ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਅਜਿਹਾ ਉਪਾਅ ਹੈ ਜੋ ਮਾਤਾ ਪਿਤਾ ਦੀ ਚਿੰਤਾ ਤੇ ਬੱਚਿਆਂ ਦੇ ਵਿਆਹ ਦੇ ਨਾਲ ਜੁੜੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ। ਮਾਤਾ ਪਿਤਾ ਦਾ ਜੀਵਨ ਬੱਚਿਆਂ ਦੇ ਸੁੱਖ ਅਤੇ ਦੁੱਖ ਦੇ ਨਾਲ ਬੱਝਿਆ ਹੁੰਦਾ ਹੈ। ਜਦੋਂ ਬੱਚੇ ਵੱਡੇ ਹੋ ਜਾਂਦੇ ਹਨ ਤਾਂ ਮਾਤਾ ਪਿਤਾ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਖੁਸ਼ਹਾਲ ਜੀਵਨ ਅਤੇ ਵਿਆਹ ਆਪਣੇ ਸਾਹਮਣੇ ਦੇਖਣ। ਪਰ ਸੰਗਤ ਜੀ, ਕਈ ਵਾਰ ਅਜਿਹੇ ਹਾਲਾਤ ਬਣ ਜਾਂਦੇ ਹਨ ਕਿ ਇਹ ਸੁਪਨਾ ਪੂਰਾ ਨਹੀਂ ਹੋ ਪਾਉਂਦਾ। ਇਹ ਵਜ੍ਹਾ ਹੈ ਕਿ ਅੱਜ ਇੱਕ ਅਜਿਹਾ ਦੇਵੀ ਉਪਾਅ ਲੈ ਕੇ ਆਏ ਹਾਂ ਜੋ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਲੈ ਕੇ ਆ ਸਕਦਾ ਹੈ। ਇਹ ਉਪਾਅ ਸਿਰਫ ਇੱਕ ਤੇਜ ਪੱਤੇ ਅਤੇ ਕਪੂਰ ਦੇ ਮਾਧਿਅਮ ਦੇ ਨਾਲ ਕੀਤਾ ਜਾ ਸਕਦਾ ਹੈ। ਇਹ ਉਪਾਅ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਹੈ। ਇਸ ਨੂੰ ਪੂਰੇ ਵਿਸ਼ਵਾਸ ਅਤੇ ਸੱਚੇ ਮਨ ਦੇ ਨਾਲ ਕਰੋ। ਮੈਨੂੰ ਯਕੀਨ ਹੈ ਕਿ ਪਰਮਾਤਮਾ ਤੁਹਾਡੀ ਪ੍ਰਾਰਥਨਾ ਜ਼ਰੂਰ ਪੂਰੀ ਕਰਨਗੇ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਹਰ ਮਾਤਾ ਪਿਤਾ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਸਮੇਂ ਤੇ ਹੋ ਜਾਵੇ ਤੇ ਇਹ ਨਾ ਸਿਰਫ ਇੱਕ ਜ਼ਿੰਮੇਵਾਰੀ ਦਾ ਬੋਝ ਹਲਕਾ ਕਰਦਾ ਹੈ, ਬਲਕਿ ਬਲਕਿ ਤੁਹਾਡੇ ਪਰਿਵਾਰ ਵਿੱਚ ਸੁੱਖ, ਸ਼ਾਂਤੀ, ਆਨੰਦ ਵੀ ਲਿਆਉਂਦਾ ਹੈ। ਪਰ ਕਈ ਵਾਰ ਅਜਿਹਾ ਹੋ ਜਾਂਦਾ ਹੈ ਕਿ ਬੱਚਿਆਂ ਦੇ ਵਿਆਹ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਆ ਜਾਂਦੀਆਂ ਹਨ ਤੇ ਵਿਆਹ ਦੇ ਵਿੱਚ ਦੇਰੀ ਹੋ ਜਾਂਦੀ ਹੈ। ਰਿਸ਼ਤੇ ਆਉਂਦੇ ਹਨ ਪਰ ਗੱਲ ਅੱਗੇ ਨਹੀਂ ਵੱਧ ਪਾਉਂਦੀ। ਇਹ ਸਥਿਤੀ ਮਾਤਾ ਪਿਤਾ ਤੇ ਬੱਚੇ ਦੋਵਾਂ ਲਈ ਚਿੰਤਾ ਦਾ ਕਾਰਨ ਬਣ ਜਾਂਦਾ ਹੈ। ਪਰ ਚਿੰਤਾ ਸੰਗਤ ਜੀ ਨਾ ਕਰੋ, ਸਾਡੇ ਪੁਰਾਣੇ ਗ੍ਰੰਥਾਂ ਅਤੇ ਤਜਰਬਿਆਂ ਦੇ ਵਿੱਚ ਅਜਿਹੇ ਕਈ ਸਰਲ ਉਪਾਅ ਦੱਸੇ ਗਏ ਹਨ ਜੋ ਨਾ ਸਿਰਫ ਇਹਨਾਂ ਰੁਕਾਵਟਾਂ ਨੂੰ ਦੂਰ ਕਰਦੇ ਹਨ ਬਲਕਿ ਬੱਚਿਆਂ ਦੇ ਵਿਆਹ ਦਾ ਸਹੀ ਰਸਤਾ ਵੀ ਦੱਸਦੇ ਹਨ, ਉਸ ਦਾ ਮਾਰਗ ਵੀ ਉਹ ਦੱਸਦੇ ਹਨ, ਦਿਖਾਉਂਦੇ ਹਨ। ਅੱਜ ਅਸੀਂ ਇੱਕ ਅਜਿਹਾ ਸਰਲ ਉਪਾਅ ਲੈ ਕੇ ਆਏ ਹਾਂ, ਇਸ ਲਈ ਤੁਹਾਨੂੰ ਕਿਤੇ ਵੀ ਜਾਣਾ ਨਹੀਂ ਹੈ, ਕੋਈ ਮਹਿੰਗਾ ਸਮਾਨ ਖਰੀਦਣਾ ਨਹੀਂ ਹੈ, ਕੋਈ ਜ਼ਿਆਦਾ ਤਾਮਝਾਮ ਨਹੀਂ ਕਰਨਾ। ਜੋ ਚੀਜ਼ ਚਾਹੀਦੀ ਹੈ ਉਹ ਤੁਹਾਡੀ ਰਸੋਈ ਵਿੱਚ ਪਹਿਲਾਂ ਤੋਂ ਮੌਜੂਦ ਹੈ।
ਸਾਧ ਸੰਗਤ ਜੀ, ਮਾਤਾ ਪਿਤਾ ਵਿਸ਼ੇਸ਼ ਰੂਪ ਨਾਲ ਇਸ ਉਪਾਅ ਨੂੰ ਕਰਨ, ਕਿਉਂਕਿ ਮਾਤਾ ਪਿਤਾ ਦੀ ਪ੍ਰਾਰਥਨਾ ਪਰਮਾਤਮਾ ਤੱਕ ਜਲਦੀ ਪਹੁੰਚਦੀ ਹੈ। ਮਾਤਾ ਪਿਤਾ ਤੁਸੀਂ ਦੋਵਾਂ ਨੇ ਆਪਣਾ ਤਜਰਬਾ ਲੈ ਲਿਆ ਹੈ ਤੇ ਸੁੱਖ ਦੁੱਖ ਜੀਵਨ ਦੇ ਕਈ ਸਾਰੇ ਰਾਹ ਦੇਖੇ ਹਨ, ਤਾਂ ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਇਹ ਹੋਰ ਵੀ ਜਲਦੀ ਫਾਇਦਾ ਦੇਣ ਵਾਲਾ ਹੈ। ਪਰ ਜੇ ਨਹੀਂ ਕਰ ਪਾਉਂਦੇ ਤਾਂ ਕੋਈ ਕਾਰਨ ਨਹੀਂ ਹੋ ਸਕਦਾ, ਬਿਮਾਰੀ ਹੋਵੇ ਜਾਂ ਫਿਰ ਚਾਹੇ ਕੋਈ ਹੋਰ ਕਾਰਨ ਵੀ ਹੋ ਸਕਦਾ ਹੈ, ਤਾਂ ਬੇਟਾ ਬੇਟੀ ਵੀ ਜੇਕਰ ਇਸ ਉਪਾਅ ਨੂੰ ਕਰਨ ਤਾਂ ਵੀ ਲਾਭ ਹੋਵੇਗਾ। ਜੇ ਇਹ ਜਾਣਕਾਰੀ ਤੁਹਾਡੇ ਲਈ ਉਪਯੋਗੀ ਹੋਵੇ ਤਾਂ ਇਸ ਨੂੰ ਦੂਸਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ, ਕਿਉਂਕਿ ਸੰਗਤ ਜੀ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਜਾਵੇਗਾ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਉਪਾਅ ਕੀ ਹੈ? ਕਿਉਂਕਿ ਮੈਂ ਇਸ ਵਿੱਚ ਤੁਹਾਨੂੰ ਦੋ ਉਪਾਅ ਦੱਸਾਂਗੀ, ਦੋ ਜਾਂ ਤਿੰਨ ਉਪਾਅ ਦੱਸਾਂਗੀ। ਪਹਿਲਾ ਜੋ ਉਪਾਅ ਹੈ ਉਹ ਹੈ ਇੱਕ ਤੇਜ ਪੱਤੇ ਦਾ। ਤੇਜ ਪੱਤਾ ਸਿਰਫ ਰਸੋਈ ਵਿੱਚ ਇਸਤੇਮਾਲ ਹੋਣ ਵਾਲਾ ਮਸਾਲਾ ਨਹੀਂ, ਬਲਕਿ ਇਸ ਵਿੱਚ ਅਦਭੁਤ ਦੇਵੀ ਸ਼ਕਤੀਆਂ ਵੀ ਲੁਕੀਆਂ ਹੋਈਆਂ ਹਨ। ਦੇਵੀ ਸ਼ਕਤੀਆਂ ਵੀ ਲੁਕੀਆਂ ਹੁੰਦੀਆਂ ਹਨ। ਜਿਸ ਤਰ੍ਹਾਂ ਤੁਲਸੀ ਦੇ ਪਾਨ ਦੇ ਪੱਤੇ ਪਵਿੱਤਰ ਮੰਨੇ ਜਾਂਦੇ ਹਨ ਹਿੰਦੂ ਧਰਮ ਦੇ ਵਿੱਚ, ਉਸੇ ਤਰ੍ਹਾਂ ਤੇਜ ਪੱਤਾ ਵੀ ਚਮਤਕਾਰੀ ਹੁੰਦਾ ਹੈ। ਅੱਜ ਮੈਂ ਤੁਹਾਨੂੰ ਤੇਜ ਪੱਤਾ ਤੇ ਕਪੂਰ ਦਾ ਜੋ ਉਪਾਅ ਹੈ ਉਹ ਦੱਸਣ ਵਾਲੀ ਹਾਂ ਕਿ ਕਿਵੇਂ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰ ਸਕਦੇ ਹੋ। ਕੀ ਕੀ ਚਾਹੀਦਾ ਹੈ, ਜੋ ਸਮਾਨ ਚਾਹੀਦਾ ਹੈ ਉਹ ਦੇਖੋ। ਇੱਕ ਤੇਜ ਪੱਤਾ, ਬਸ ਇੱਕ ਕਪੂਰ ਦੀ ਟਿੱਕੀ, ਹੁਣ ਲਾਲ ਰੰਗ ਦਾ ਥੋੜ੍ਹਾ ਜਿਹਾ ਸੰਦੂਰ ਤੇ ਥੋੜ੍ਹਾ ਜਿਹਾ ਹਲਦੀ ਪਾਊਡਰ ਚਾਹੀਦਾ ਹੈ। ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਸਵੇਰ ਦੇ ਬ੍ਰਹਮ ਮਹੂਰਤ ਦਾ ਸਮਾਂ ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਦੇ ਵਿੱਚ ਕਰਨਾ ਹੈ, ਜੇਕਰ ਸੰਭਵ ਹੋ ਜਾਵੇ ਤਾਂ। ਇਹ ਸੋਨੇ ਤੇ ਸੁਹਾਗੇ ਵਾਲਾ ਸਮਾਂ ਹੈ ਸੰਗਤ ਜੀ, ਕਿਉਂਕਿ ਪਰਮਾਤਮਾ ਜੋ ਹਨ ਇਸ ਸਮੇਂ ਆਪਣੇ ਪੂਰਨ ਰੂਪ ਵਿੱਚ ਵਿਦਵਾਨ ਰਹਿੰਦੇ ਹਨ। ਜੇਕਰ ਤੁਸੀਂ ਇਸ ਸਮੇਂ ਤੇ ਉਪਾਅ ਕਰੋ ਤਾਂ ਅਸੀਂ ਸੁਣਦੇ ਆ ਰਹੇ ਹਾਂ ਕਿ ਬਚਪਨ ਤੋਂ ਹੀ ਜਦੋਂ ਮੋਬਾਈਲ ਦਾ ਜ਼ਮਾਨਾ ਨਹੀਂ ਸੀ, ਬ੍ਰਹਮ ਮਹੂਰਤ ਵਿੱਚ ਸਵੇਰੇ ਉੱਠ ਕੇ ਯਾਦ ਕਰਨ ਦੇ ਨਾਲ, ਪੜ੍ਹਾਈ ਕਰਨ ਨਾਲ ਉਹ ਚੀਜ਼ਾਂ ਦਿਮਾਗ ਵਿੱਚ ਬੈਠ ਜਾਂਦੀਆਂ ਸਨ, ਕਿਉਂਕਿ ਭਗਵਾਨ ਦਾ ਸਮਾਂ ਹੈ, ਦੇਵੀ ਦੇਵਤਿਆਂ ਦਾ ਸਮਾਂ ਹੈ। ਉਸ ਸਮੇਂ ਊਰਜਾ ਅਦਭੁਤ ਹੁੰਦੀ ਹੈ ਤੇ ਤੁਹਾਡੀ ਪ੍ਰਾਰਥਨਾ ਜਲਦੀ ਸਵੀਕਾਰ ਹੋ ਜਾਂਦੀ ਹੈ। ਕਰਨਾ ਕੀ ਹੈ ਕਿ ਸਵੇਰੇ ਜਲਦੀ ਉੱਠੋ ਅਤੇ ਹੱਥ ਪੈਰ ਚਿਹਰਾ ਮੂੰਹ ਧੋ ਲਓ। ਜੇਕਰ ਸਰਦੀ ਹੈ, ਜਿਵੇਂ ਕਿ ਹੁਣ ਸਰਦੀ ਆ ਰਹੀ ਹੈ, ਤਾਂ ਤੁਸੀਂ ਬਿਨਾਂ ਨਹਾਉਣ ਤੋਂ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਫਰੈਸ਼ ਹੋ ਜਾਓ ਤੇ ਇਸ ਉਪਾਅ ਨੂੰ ਤੁਸੀਂ ਆਪਣੇ ਕਮਰੇ ਦੇ ਵਿੱਚ ਪੂਰੀ ਸ਼ਾਂਤੀ ਦੇ ਨਾਲ ਧਿਆਨ ਨਾਲ ਕਰੋ। ਕੋਈ ਤੁਹਾਨੂੰ ਰੋਕੇ ਨਾ, ਕੋਈ ਟੋਕੇ ਨਾ। ਤੁਹਾਨੂੰ ਆਪਣੇ ਸਾਹਮਣੇ ਤੇਜ ਪੱਤਾ ਰੱਖਣਾ ਹੈ। ਸੰਦੂਰ ਜੋ ਹੈ ਉਸ ਨੂੰ ਛੋਟੀ ਜਿਹੀ ਕੋਈ ਛੋਟੀ ਜਿਹੀ ਕੋਈ ਕਟੋਰੀ ਲੈ ਲਓ, ਉਸ ਦੇ ਵਿੱਚ ਘੋਲ ਦਿਓ, ਹਲਕਾ ਜਿਹਾ ਮਤਲਬ ਗਾੜ੍ਹਾ ਟਾਈਪ ਦਾ। ਹੁਣ ਤੁਸੀਂ ਤੇਜ ਪੱਤੇ ਦੇ ਉੱਪਰ ਜੋ ਲਾਲ ਸੰਦੂਰ ਹੈ ਉਸੇ ਨਾਲ ਸਵਾਸਤਿਕ ਸਵਾਸਤਿਕ ਚਿੰਨ੍ਹ ਬਣਾਓ। ਸਵਾਸਤਿਕ ਦਾ ਜੇਕਰ ਤੁਹਾਨੂੰ ਚਿੰਨ੍ਹ ਨਹੀਂ ਪਤਾ, ਜਿਵੇਂ ਕਿ ਹਿੰਦੂ ਧਰਮ ਦੇ ਵਿੱਚ ਤੁਸੀਂ ਸਵਾਸਤਿਕ ਚਿੰਨ੍ਹ ਬਣਾਉਂਦੇ ਹੋ ਤੇ ਕਈ ਲੋਕ ਗਲਤ ਵੀ ਬਣਾਉਂਦੇ ਹਨ, ਉਲਟਾ ਬਣਾਉਂਦੇ ਹਨ, ਪਰ ਸਵਾਸਤਿਕ ਉਲਟਾ ਨਹੀਂ ਬਣਾਉਣਾ, ਬਿਲਕੁਲ ਸਹੀ ਬਣਾਉਣਾ। ਇਸ ਨੂੰ ਤੁਸੀਂ ਇੰਟਰਨੈਟ ਤੇ ਦੇਖ ਕੇ ਵੀ ਬਣਾ ਸਕਦੇ ਹੋ। ਹੁਣ ਤੇਜ ਪੱਤੇ ਤੇ ਆਪਣੀ ਇੱਛਾ ਲਿਖੋ, ਮਤਲਬ ਲਿਖਣ ਲਈ ਤੇਜ ਪੱਤਾ ਵੱਡਾ ਵੀ ਮਿਲ ਜਾਵੇਗਾ, ਤੁਹਾਨੂੰ ਛੋਟਾ ਵੀ ਮਿਲ ਜਾਵੇਗਾ, ਤੁਸੀਂ ਛੋਟਾ ਹੀ ਕਰੋ। ਚਾਹੋ ਤੁਸੀਂ ਉਂਗਲ ਨਾਲ ਲਿਖ ਸਕਦੇ ਹੋ, ਅਨਾਮਿਕਾ ਉਂਗਲ ਦੇ ਨਾਲ, ਅਤੇ ਨਹੀਂ ਤਾਂ ਤੁਸੀਂ ਸ਼ਾਮ ਦੇ ਮਤਲਬ ਇੱਕ ਦਿਨ ਪਹਿਲਾਂ ਜਿਵੇਂ ਤੁਸੀਂ ਇਹ ਪ੍ਰਯੋਗ ਕਰੋਗੇ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਅਨਾਜ ਦੀ ਛੋਟੀ ਜਿਹੀ ਡੰਡੀ ਲੈ ਕੇ ਆ ਸਕਦੇ ਹੋ। ਅਨਾਜ ਦੀ ਛੋਟੀ ਕਲਮ ਬਣਾ ਲਓ ਤੇ ਡੰਡੀ ਲਿਆ ਕੇ ਘਰ ਵਿੱਚ ਚਾਕੂ ਨਾਲ ਜਾਂ ਫਿਰ ਕਿਸੇ ਚੀਜ਼ ਨਾਲ ਉਸ ਨੂੰ ਥੋੜ੍ਹਾ ਜਿਹਾ ਨੋਕ ਬਣਾ ਦਿਓ ਤੇ ਜਿਵੇਂ ਉਹ ਪੈਨ ਦੀ ਜਿਵੇਂ ਨਿੱਬ ਹੁੰਦੀ ਹੈ। ਹੁਣ ਇਸ ਨਾਲ ਜੇਕਰ ਬਣਾਓਗੇ ਤਾਂ ਤੁਹਾਡੇ ਲਈ ਸਭ ਤੋਂ ਬੈਸਟ ਹੈ। ਹੁਣ ਜੇਕਰ ਤੁਹਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲਿਖੋ ਰਿਸ਼ਤਾ ਤੇ ਹੇਠਾਂ ਲਿਖੋ thank you ਜਾਂ ਫਿਰ ਧੰਨਵਾਦ। ਇਹ ਤੁਹਾਡੇ ਵਿਸ਼ਵਾਸ ਨੂੰ ਦਰਸਾਉਂਦਾ ਹੈ ਕਿ ਤੁਸੀਂ ਇਹ ਕੰਮ ਕਰੋਗੇ, ਉਸ ਦੇ ਲਈ ਤੁਹਾਨੂੰ ਧੰਨਵਾਦ ਦਿੰਦਾ ਹਾਂ ਜਾਂ ਦਿੰਦੀ ਹਾਂ। ਤੇਜ ਪੱਤੇ ਨੂੰ ਹੁਣ ਤੇਜ ਪੱਤੇ ਦੇ ਲਿਖਣ ਦਾ ਕੰਮ ਤਾਂ ਕੰਪਲੀਟ ਹੋ ਗਿਆ। ਹੁਣ ਆਪਣੇ ਦੋਵਾਂ ਹੱਥਾਂ ਦੇ ਵਿੱਚ ਲੈ ਕੇ ਆਪਣੇ ਮਨ ਦੀ ਪੂਰੀ ਐਨਰਜੀ ਦੇ ਨਾਲ ਭਗਵਾਨ ਵਿਸ਼ਨੂੰ ਤੋਂ ਪ੍ਰਾਰਥਨਾ ਕਰੋ ਕਿ ਹੇ ਵਿਸ਼ਨੂੰ ਭਗਵਾਨ, ਮੇਰੀ ਮਨੋਕਾਮਨਾ ਤੁਰੰਤ ਪੂਰੀ ਕਰੋ। ਮੈਨੂੰ ਵਿਸ਼ਵਾਸ ਹੈ ਕਿ ਮੈਂ ਜੋ ਹੁਣ ਤੁਹਾਡੇ ਕੋਲ ਅਰਜ਼ੀ ਲਗਾਈ ਹੈ ਉਹ ਮੇਰੀ ਸਵੀਕਾਰ ਹੋਵੇਗੀ, ਜਲਦੀ ਤੋਂ ਜਲਦੀ ਮੇਰਾ ਵਿਆਹ ਸੰਪੂਰਨ ਹੋਵੇਗਾ ਜਾਂ ਫਿਰ ਮੇਰੇ ਬੱਚੇ ਦਾ ਵਿਆਹ, ਬੇਟੇ ਬੇਟੀ ਦਾ ਵਿਆਹ ਸੰਪੂਰਨ ਹੋ ਜਾਵੇਗਾ। ਹੁਣ ਇਸ ਤੋਂ ਬਾਅਦ ਕੀ ਕਰਨਾ ਹੈ ਕਿ ਹੁਣ ਪੱਤੇ ਦੇ ਉੱਪਰ ਕਪੂਰ ਦੀ ਟਿੱਕੀ ਰੱਖੋ ਤੇ ਉਸ ਕਪੂਰ ਨੂੰ ਜਲਾ ਦਿਓ। ਤੁਸੀਂ ਚਾਹੋ ਤਾਂ ਇਸ ਲਈ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ ਜਾਂ ਘਰ ਦਾ ਜਾਂ ਘਰ ਦੀ ਕੋਈ ਵੀ ਸਟੀਲ ਦੀ ਪਲੇਟ ਹੈ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤਾਂ ਕਪੂਰ ਦੇ ਨਾਲ ਤੇਜ ਪੱਤਾ ਪੂਰੀ ਤਰ੍ਹਾਂ ਨਾਲ ਸੜ ਕੇ ਰਾਖ ਹੋ ਜਾਵੇਗਾ। ਹੁਣ ਰਾਖ ਨੂੰ ਕੀ ਕਰਨਾ ਹੈ ਕਿ ਕਿਸੇ ਗਮਲੇ ਦੇ ਵਿੱਚ ਪਾ ਦਿਓ ਤੇ ਉਸ ਦੇ ਉੱਪਰ ਥੋੜ੍ਹਾ ਜਿਹਾ ਪਾਣੀ ਪਾ ਦਿਓ। ਫਿਰ ਪਾਣੀ ਪਾਉਂਦੇ ਸਮੇਂ ਆਪਣੀ ਮਨੋਕਾਮਨਾ ਨੂੰ ਦੁਹਰਾਓ ਤੇ ਇਹ ਉਪਾਅ ਤੁਹਾਨੂੰ ਪ੍ਰਤੀ ਦਿਨ ਕਰਨਾ ਹੈ, ਸਿਰਫ ਤਿੰਨ ਦਿਨ ਤੱਕ ਲਗਾਤਾਰ ਕਰੋ। ਤੇ ਜਦੋਂ ਪੱਤੇ ਨੂੰ ਹੱਥ ਵਿੱਚ ਲੈ ਕੇ ਪ੍ਰਾਰਥਨਾ ਕਰੋਗੇ ਤਾਂ ਆਪਣੀ ਪੂਰੀ ਭਾਵਨਾ, ਚਾਹੇ ਜਿਸ ਵੀ ਭਾਸ਼ਾ ਦੇ ਵਿੱਚ ਤੁਸੀਂ ਗੱਲ ਕਰਦੇ ਹੋ, ਤੁਹਾਡੀ ਜੋ ਵੀ ਲੈਂਗੁਏਜ ਹੈ, ਤੁਸੀਂ ਉਸ ਭਾਸ਼ਾ ਦੇ ਵਿੱਚ ਬੋਲ ਸਕਦੇ ਹੋ, ਪ੍ਰਾਰਥਨਾ ਕਰ ਸਕਦੇ ਹੋ। ਅਜਿਹਾ ਨਹੀਂ ਕਿ ਵੀਡੀਓ ਪੰਜਾਬੀ ਵਿੱਚ ਹੈ ਤਾਂ ਤੁਸੀਂ ਪੰਜਾਬੀ ਵਿੱਚ ਹੀ ਗੱਲ ਕਰੋਗੇ। ਤੁਸੀਂ ਆਪਣੀ ਭਾਸ਼ਾ ਚਾਹੇ ਤੁਹਾਡੀ ਜੋ ਵੀ ਹੋਵੇ, ਉਸੇ ਹੀ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਨੀ ਹੈ। ਤੁਹਾਡੇ ਜੋ ਭਾਵ ਹਨ, ਇਮੋਸ਼ਨ ਹਨ, ਭਗਵਾਨ ਤੁਹਾਡੀ ਚੀਜ਼ ਸਮਾਨ ਦੇ ਭੁੱਖੇ ਨਹੀਂ ਹਨ, ਉਹ ਤੁਹਾਡਾ ਭਾਵ ਦੇਖਦੇ ਹਨ, ਉਹ ਤੁਹਾਡੇ ਮਨ ਦੀ ਭਾਵਨਾ ਨੂੰ ਸਮਝ ਜਾਣਗੇ। ਤੇਜ ਪੱਤੇ ਨੂੰ ਲੈ ਕੇ ਤੁਸੀਂ ਆਪਣੀ ਪੂਰੀ ਐਨਰਜੀ, ਪੂਰੇ ਵਿਸ਼ਵਾਸ ਦੇ ਨਾਲ ਇਹ ਉਪਾਅ ਕਰਨਾ ਹੈ। ਕਿਸੇ ਨੂੰ ਵੀ ਇਸ ਗੱਲ ਦਾ ਜੋ ਹੈ ਉਹ ਤੁਸੀਂ ਦੱਸਣਾ ਨਹੀਂ ਹੈ, ਸ਼ੇਅਰ ਨਹੀਂ ਕਰਨੀ ਹੈ ਕਿ ਮੈਂ ਇਹ ਉਪਾਅ ਕੀਤਾ ਹੈ। ਇਸ ਉਪਾਅ ਨੂੰ ਤੁਸੀਂ ਕਦੋਂ ਸ਼ੇਅਰ ਕਰੋਗੇ? ਜਦੋਂ ਤੁਹਾਡਾ ਵਿਆਹ ਹੋ ਜਾਵੇ, ਤੁਹਾਡੀ ਧਰਮ ਪਤਨੀ ਜਾਂ ਫਿਰ ਤੁਹਾਡੇ ਪਤੀ ਦੇਵ ਤੁਹਾਡੇ ਨਾਲ ਹੋਣ। ਉਸ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਚਾਹੋ ਤਾਂ ਸੌ ਸੌ ਲੋਕਾਂ ਨੂੰ ਦੱਸ ਸਕਦੇ ਹੋ, ਪੰਜ ਸੌ ਲੋਕਾਂ ਨੂੰ ਸ਼ੇਅਰ ਕਰ ਸਕਦੇ ਹੋ। ਇਹ ਉਪਾਅ ਤੁਹਾਡਾ ਕੰਮ ਕਰੇਗਾ ਹੀ ਕਰੇਗਾ। ਦੂਸਰਾ ਉਪਾਅ ਹੈ ਉਸ ਤੋਂ ਬਾਅਦ, ਮਤਲਬ ਕਹਿਣ ਤੋਂ ਭਾਵ ਕਿ ਦੋਵੇਂ ਉਪਾਅ ਇੱਕ ਦੂਸਰੇ ਤੋਂ ਵੱਧ ਚਮਤਕਾਰੀ ਹਨ, ਇੱਕ ਤੋਂ ਵੱਧ ਇੱਕ ਹਨ। ਕਰਨਾ ਕੀ ਹੈ ਤੁਹਾਨੂੰ? ਥੋੜ੍ਹਾ ਜਿਹਾ ਧਨੀਆ ਅਤੇ ਥੋੜ੍ਹਾ ਜਿਹਾ ਰਾਈ ਸਰ੍ਹੋਂ ਦਾ ਉਪਾਅ ਕਰਨਾ ਹੈ। ਦੋਵਾਂ ਚੀਜ਼ਾਂ ਨੂੰ ਸਿਰਫ ਤੁਹਾਡੇ ਖਾਣੇ ਦਾ ਸਵਾਦ ਬਣਾਉਂਦੇ ਦੋਵੇਂ ਚੀਜ਼ਾਂ ਨਾ ਸਿਰਫ ਤੁਹਾਡੇ ਖਾਣੇ ਦਾ ਸਵਾਦ ਵਧਾਉਂਦੀਆਂ ਹਨ, ਬਲਕਿ ਤੁਹਾਡੇ ਜੀਵਨ ਦੀ ਜੋ ਨੈਗੇਟਿਵ ਐਨਰਜੀ ਹੈ ਉਸ ਨੂੰ ਵੀ ਦੂਰ ਕਰਨ ਵਿੱਚ ਤੁਹਾਡੀ ਸਹਾਇਤਾ ਕਰਦੀਆਂ ਹਨ, ਤੁਹਾਡੇ ਘਰ ਵਿੱਚ ਪੋਜ਼ੀਟਿਵਿਟੀ ਲਿਆਉਣ ਦਾ ਕੰਮ ਕਰਦੀਆਂ ਹਨ। ਇਹਨਾਂ ਦਾ ਸਹੀ ਤਰੀਕੇ ਦੇ ਨਾਲ ਉਪਯੋਗ ਕਰਨ ਨਾਲ ਤੁਹਾਡੇ ਬੱਚੇ ਤੇ ਵਿਆਹ ਦੇ ਯੋਗ ਬਣਨ ਲੱਗਦੇ ਹਨ। ਜਲਦੀ ਹੀ ਤੁਹਾਡੇ ਘਰ ਵਿੱਚ ਸ਼ਹਿਨਾਈ ਵੱਜਦੀ ਹੈ, ਸਿਰ ਤੇ ਵਿਆਹ ਦਾ ਸਿਹਰਾ ਸੱਜਦਾ ਹੈ। ਤੁਸੀਂ ਕੀ ਕਰਨਾ ਹੈ ਕਿ ਹਰ ਐਤਵਾਰ ਨੂੰ ਜਦੋਂ ਤੁਸੀਂ ਸੂਰਜ ਭਗਵਾਨ ਨੂੰ ਜਲ ਅਰਪਿਤ ਕਰੋਗੇ, ਉਸ ਵਿੱਚ ਇੱਕ ਚੁਟਕੀ ਕਾਲੀ ਸਰ੍ਹੋਂ ਜਾਂ ਕਾਲੀ ਰਾਈ ਜ਼ਰੂਰ ਪਾਓ। ਇਹ ਕਾਲੀ ਰਾਈ ਜੋ ਹੈ ਉਹ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਮੌਜੂਦ ਗ੍ਰਹਿ ਦੋਸ਼ਾਂ ਨੂੰ ਦੂਰ ਕਰਨ ਵਿੱਚ ਸਹਾਈ ਹੁੰਦੀ ਹੈ। ਹੌਲੀ ਹੌਲੀ ਗ੍ਰਹਿਾਂ ਦੀ ਸਥਿਤੀ ਸੁਧਰਨ ਲੱਗਦੀ ਹੈ ਤੇ ਉਹਨਾਂ ਦੇ ਵਿਆਹ ਦੇ ਯੋਗ ਬਣਨ ਲੱਗਦੇ ਹਨ। ਤੁਸੀਂ ਸਿਰਫ ਇੱਕੀ ਦਿਨ ਲਗਾਤਾਰ ਕਰਕੇ ਦੇਖੋ। ਜੇਕਰ ਮਾਤਾ ਪਿਤਾ ਕਰਨ ਤਾਂ ਉਹ ਵੀ ਕਰ ਸਕਦੇ ਹਨ। ਜੋ ਜਲ ਦਿੰਦੇ ਹਨ ਤਾਂ ਜਲ ਦੇਣ ਦੇ ਸਮੇਂ ਜੋ ਮਨ ਹੀ ਮਨ ਇੱਛਾ ਹੈ, ਮਨੋਕਾਮਨਾ ਹੈ, ਮੇਰੀ ਬੇਟੀ ਦੀ, ਮੇਰੇ ਬੇਟੇ ਦੀ ਸ਼ਾਦੀ ਸੈੱਟ ਹੋ ਜਾਵੇ, ਉਸ ਤਰ੍ਹਾਂ ਹੋ ਜਾਵੇ, ਤਾਂ ਉਹ ਜੋ ਤੁਹਾਨੂੰ ਆਪਣੀ ਜੋ ਭਾਵਨਾ ਹੈ ਉਹ ਤੁਸੀਂ ਬੋਲ ਦੇਣੀ ਹੈ। ਇੱਕ ਹੋਰ ਕੰਮ ਕਰਨਾ ਹੈ, ਹਰ ਸ਼ਨੀਵਾਰ ਨੂੰ ਤੁਹਾਨੂੰ ਥੋੜ੍ਹੀ ਜਿਹੀ ਕਾਲੀ ਸਰ੍ਹੋਂ ਤੇ ਥੋੜ੍ਹਾ ਜਿਹਾ ਨਮਕ ਬੱਚਿਆਂ ਦੇ ਸਿਰ ਉੱਪਰੋਂ ਸੱਤ ਵਾਰ ਘੁਮਾ ਕੇ ਘਰ ਦੇ ਬਾਹਰ ਸੁੱਟ ਦੇਣਾ ਹੈ, ਕਿਸੇ ਸੁੰਨਸਾਨ ਜਗ੍ਹਾ ਦੇ ਵਿੱਚ। ਇਹ ਉਪਾਅ ਤੁਹਾਡੇ ਬੱਚਿਆਂ ਦੇ ਆਸ-ਪਾਸ ਦੀ ਜੋ ਨੈਗੇਟਿਵਿਟੀ ਹੈ ਸਾਰੀ ਉਸ ਨੂੰ ਖਤਮ ਕਰ ਦਿੰਦਾ ਹੈ। ਜੇਕਰ ਤੁਹਾਡੇ ਕੋਲ ਬੱਚੇ ਨਹੀਂ ਰਹਿੰਦੇ ਤਾਂ ਤੁਸੀਂ ਉਪਾਅ ਨਾ ਕਰੋ। ਧਨੀਆ ਤੇ ਰਾਈ ਤੁਹਾਨੂੰ ਕੀ ਕਰਨਾ ਹੈ, ਤਿੰਨ ਚੁਟਕੀ ਸਾਬਤ ਧਨੀਆ ਲੈ ਲਓ, ਤਿੰਨ ਚੁਟਕੀ ਕਾਲੀ ਸਰ੍ਹੋਂ, ਤਿੰਨ ਚੁਟਕੀ ਕਾਲੇ ਤਿਲ। ਹੁਣ ਇਹਨਾਂ ਤਿੰਨਾਂ ਨੂੰ ਆਪਸ ਦੇ ਵਿੱਚ ਮਿਲਾ ਕੇ ਤਿੰਨ ਹਿੱਸਿਆਂ ਦੇ ਵਿੱਚ ਵੰਡੋ ਤੇ ਹੁਣ ਇਹਨਾਂ ਤਿੰਨਾਂ ਨੂੰ, ਇਹਨਾਂ ਤਿੰਨ ਹਿੱਸਿਆਂ ਨੂੰ ਵੱਖ-ਵੱਖ ਥਾਵਾਂ ਦੇ ਵਿੱਚ ਘਰ ਦੇ ਵਿੱਚ ਛੁਪਾ ਦਿਓ। ਤੁਸੀਂ ਚਾਹੋ ਤਾਂ ਇਸ ਨੂੰ ਕਿਸੇ ਕੱਪੜੇ ਵਿੱਚ ਬੰਨ੍ਹ ਸਕਦੇ ਹੋ ਜਾਂ ਫਿਰ ਕਾਗਜ਼ ਪੁੜੀ ਬਣਾ ਕੇ ਰੱਖ ਸਕਦੇ ਹੋ।
ਤਿੰਨ ਵੱਖ-ਵੱਖ ਕਾਗਜ਼ ਦੀਆਂ ਪੁੜੀਆਂ, ਪਰ ਜੋ ਸਾਬਤ ਧਨੀਆ, ਜੋ ਕਾਲੀ ਸਰ੍ਹੋਂ ਤੇ ਚੁਟਕੀ, ਜੋ ਕਾਲੇ ਤਿਲ ਹਨ, ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਇੱਕ ਚੁਟਕੀ ਚੁੱਕ ਕੇ ਤਿੰਨ ਕਾਗਜ਼ਾਂ ਤੇ ਰੱਖੋ ਤੇ ਤਿੰਨਾਂ ਵਿੱਚੋਂ ਹੁਣ ਕਾਗਜ਼ਾਂ ਨੂੰ ਲਪੇਟ ਕੇ ਇੱਕ ਇੱਕ ਕੋਨੇ ਵਿੱਚ ਰੱਖ ਦਿਓ। ਅਜਿਹੀ ਜਗ੍ਹਾ ਤੇ ਰੱਖੋਗੇ ਜਿੱਥੇ ਤੁਹਾਡੇ ਜੋ ਮਹਿਮਾਨ ਆਉਂਦੇ ਹਨ ਬਾਹਰੋਂ, ਜਿੱਥੇ ਤੁਸੀਂ ਉਹਨਾਂ ਨੂੰ ਠਹਿਰਾਉਂਦੇ ਹੋ, ਬਿਠਾਉਂਦੇ ਹੋ, ਚਾਹੇ ਉਹ ਤੁਹਾਡਾ ਸ਼ੁਰੂ ਵਾਲਾ ਕਮਰਾ ਹੋ ਸਕਦਾ ਹੈ ਜਾਂ ਬੈੱਡਰੂਮ ਹੋਵੇ ਜਾਂ ਡਰਾਇੰਗ ਰੂਮ, ਜਿੱਥੇ ਵੀ ਤੁਹਾਡੀ ਸਹੂਲਤ ਹੋਵੇ ਉੱਥੇ ਤਿਲ ਤਿਲਾਂ ਨੂੰ ਰੱਖੋ ਤੇ ਜਿੱਥੇ ਕਿਸੇ ਦੀ ਨਜ਼ਰ ਨਾ ਪਵੇ। ਇਸ ਨਾਲ ਕੀ ਹੋਵੇਗਾ ਕਿ ਜੋ ਵੀ ਰਿਸ਼ਤਾ ਆਵੇਗਾ ਉਹ ਮੁੜ ਕੇ ਕਦੇ ਨਹੀਂ ਜਾਵੇਗਾ। ਇਹ ਉਪਾਅ ਘਰ ਵਿੱਚ ਐਨਰਜੀ ਲੈ ਕੇ ਆਉਂਦਾ ਹੈ, ਯੋਗ ਰਿਸ਼ਤੇ ਦਾ ਆਗਮਨ ਕਰਦਾ ਹੈ। ਹੁਣ ਅਜਿਹਾ ਨਹੀਂ ਕਿ ਕਿਸੇ ਵੀ ਆਡਾ ਟੇਢਾ ਕੋਈ ਵੀ ਰਿਸ਼ਤਾ ਤੁਹਾਡਾ ਸੈੱਟ ਹੋ ਜਾਵੇ, ਜੋ ਵੀ ਰਿਸ਼ਤਾ ਆਵੇਗਾ ਉਹ ਸਹੀ ਆਵੇਗਾ। ਇਹ ਉਪਾਅ ਤੁਸੀਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਕਰੋ, ਤੁਹਾਡੇ ਮਨ ਦੀ ਇੱਛਾ ਪੂਰੀ ਹੋਵੇਗੀ, ਤੁਹਾਡੇ ਬੱਚਿਆਂ ਦੇ ਜਲਦੀ ਵਿਆਹ ਸੈੱਟ ਹੋਣਗੇ, ਤੁਹਾਡੇ ਘਰ ਵਿੱਚ ਜਲਦੀ ਸ਼ਹਿਨਾਈ ਵੱਜੇਗੀ। ਤਾਂ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।